ਜੇ ਤੁਸੀਂ ਸਾਨੂੰ ਨਹੀਂ ਰੱਖਣਾ, ਨਾਲ ਨਹੀਂ ਰੱਖਣਾ ਚਾਹੁੰਦੇ, ਤੇ ਤੁਸੀਂ ਇਹ ਬੈਰੀਅਲ ਜੇ ਪੱਕੇ ਹੀ ਲਾ ਦਿਓ, ਤੁਸੀਂ ਇੱਧਰ ਨਾ ਆਓ, ਅਸੀਂ ਇੱਧਰ ਨਾ ਆਈਏ। ਉਹ ਲੋਕ ਨਹੀਂ ਚਾਹੁੰਦੇ ਵੀ ਪੰਜਾਬ 'ਚ ਗੁਰਮਤਿ ਪ੍ਰਚਾਰ ਹੋਵੇ, ਲੋਕ ਅੰਮ੍ਰਿਤਧਾਰੀ ਹੋਣ, ਲੋਕ ਨਸ਼ੇ ਛੱਡਣ। ਅੱਜ ਕੱਲ੍ਹ ਤਾਂ ਜਥੇਦਾਰ ਆਪਾਂ ਨੂੰ ਪਤਾ ਹੀ ਹੈ, ਜਿਹੜਾ ਲੱਤ ਹੇਠ ਦੀ ਲੰਘਦਾ, ਲੀਡਰਾਂ ਦੇ ਪਿਛਲੱਗ ਬਣੇ ਹੋਏ ਨੇ। ਇੱਥੇ ਜਥੇਦਾਰ ਭਾਈ ਗੁਰਦੇਵ ਸਿੰਘ ਵਰਗੇ ਚਾਹੀਦੇ ਸੀ। ਸੱਤ ਬੰਦੇ ਮਰ ਗਏ ਨੇ, ਥਾਣਾ ਸੜ ਗਿਆ, ਉਹਨਾਂ ਵਾਸਤੇ ਤਾਂ ਰਿਹਾਈਆਂ ਨੇ, ਕੋਈ ਕੇਸ ਨਹੀਂ। ਐਨ ਐਸ ਏ ਜਿਹੜੀ ਉਹ ਤਾਂ ਮੈਂ ਸਮਝਦਾ ਵੀ ਉਹ ਬਣੀ ਸਿੱਖਾਂ ਵਾਸਤੇ, ਹੋਰ ਤਾਂ ਕਿਤੇ ਲੱਗਦੀ ਵੀ ਨਹੀਂ। ਭਾਈ ਅੰਮ੍ਰਿਤਪਾਲ ਸਿੰਘ ਦੀ ਗੈਰ ਹਾਜ਼ਰੀ 'ਚ ਉਹਦੇ ਨਾਲ ਖਲੋਤੇ ਹੈ। ਕਈ ਬੰਦੇ ਤਾਂ ਮੌਕੇ 'ਤੇ ਬੜੀਆਂ ਫੋਟੋ ਲਵਾਉਂਦੇ ਨੇ। ਇੱਕ ਕੌਮ ਦਾ ਜਥੇਦਾਰ ਹੋਵੇ, ਉਹਦੇ ਮੂੰਹ 'ਤੇ ਪਿਸ਼ਾਬ ਕੀਤਾ ਜਾਵੇ, ਉਹਦੇ ਮੂੰਹ 'ਤੇ ਠੁੱਡੇ ਮਾਰੇ ਜਾਣ। ਪਰ ਕੁੱਲ ਮਿਲਾ ਕੇ ਉਹ ਭਾਨਾ ਸਿੱਧੂ ਬਹੁਤ ਚੰਗੇ ਕੰਮ ਕਰ ਰਿਹਾ ਸੀ। ਜਿਹੜਾ ਵੀ ਚੰਗਾ ਕੰਮ ਅੰਮ੍ਰਿਤਪਾਲ ਸਿੰਘ ਵਾਂਗ ਕਰੇਗਾ ਨਾ, ਸਰਕਾਰ ਨੇ ਵੇਖੋ ਉਹਨੂੰ ਅੰਦਰ ਦੇਣਾ ਹੀ ਦੇਣਾ।
ਜੈਸਾ ਕਿ ਦੇਖ ਰਹੇ ਸਾਰੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੋਊਗਾ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੀ ਖਾਲਸਾ ਵਹੀਰ ਚੱਲਦੀ ਸੀਗੀ ਤੇ ਉਸ ਸਮੇਂ ਦਮਦਮੀ ਟਕਸਾਲ ਦੇ ਮੁਖੀ ਬਾਬਾ ਸੰਤ ਗਿਆਨੀ ਰਾਮ ਸਿੰਘ ਵੱਲੋਂ ਖਾਲਸਾ ਵਹੀਰ ਸਟਾਰਟ ਕੀਤੀ ਗਈ ਸੀ ਤੇ ਉਸ ਵਹੀਰ ਨੂੰ ਵੀ ਸਰਕਾਰ ਵੱਲੋਂ ਬਹੁਤ ਹੱਦ ਤੱਕ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਤੇ ਸਾਡੇ ਨਾਲ ਇਸ ਟਾਈਮ ਸੰਤ ਬਾਬਾ ਗਿਆਨੀ ਰਾਮ ਸਿੰਘ ਜੋ ਦਮਦਮੀ ਟਕਸਾਲ ਦੇ ਮੁਖੀ ਹੈਗੇ ਆ, ਉਹ ਬੈਠੇ ਹੈਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਵਹੀਰ ਕਿਸ ਤਰ੍ਹਾਂ ਰੁਕੀ, ਕਿੱਥੋਂ ਤੱਕ ਵਹੀਰ ਲੈ ਕੇ ਗਏ ਤੇ ਜਿਹੜੇ ਉਸ ਤੋਂ ਬਾਅਦ ਵਿੱਚ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਸਲਾ ਵੀ ਆਇਆ ਤੇ ਹੁਣ ਕਿਸਾਨੀ ਸੰਘਰਸ਼ ਵੀ ਚੱਲ ਰਿਹਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਅਮਰ ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਚ ਖਾਲਸਾ ਵਹੀਰ ਤੋਰੀ ਸੀ ਤੇ ਉਹ ਤੁਸੀਂ ਕਿੰਨਾ ਕੁ ਸਫਲ ਰਹੇ ਤੇ ਕਿੱਥੋਂ ਤੱਕ ਗਈ ਤੇ ਸਰਕਾਰ ਨੇ ਤੁਹਾਨੂੰ ਕ- ਕਿੰਨਾ ਕੁ ਉਸ ਟਾਈਮ ਪਰੇਸ਼ਾਨ ਕੀਤਾ?
ਭਾਈ ਅੰਮ੍ਰਿਤਪਾਲ ਸਿੰਘ ਵਿਦੇਸ਼ ਤੋਂ ਆ ਕੇ ਪੰਜਾਬ ਦੇ ਅੰਦਰ ਉਹਨੇ ਗੁਰਮਤਿ ਪ੍ਰਚਾਰ ਦੀ ਇੱਕ ਲਹਿਰ ਚਲਾਈ ਸੀ। ਨੌਜਵਾਨ ਜਿਹੜੇ ਪੰਜਾਬ ਦੇ ਸੀ ਉਹਦੇ ਮਗਰ ਲੱਗੇ ਸਨ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸੀ। ਜਿਹੜਾ ਬੰਦਾ ਵੀ ਧਰਮ ਦੀ ਗੱਲ ਕਰਦਾ ਉਹਦਾ ਸਾਥ ਦੇਣਾ ਜ਼ਰੂਰੀ ਹੈ ਅਤੇ ਮੈਂ ਉਹ ਆਪਣਾ ਫਰਜ਼ ਸਮਝਦਿਆਂ ਭਾਈ ਅੰਮ੍ਰਿਤਪਾਲ ਸਿੰਘ ਦਾ ਡਟ ਕੇ ਸਾਥ ਦਿੱਤਾ। ਜਿੰਨੇ ਸਮਾਗਮ ਹੋਏ, ਜਿੰਨੀਆਂ ਵਹੀਰਾਂ ਕੱਢੀਆਂ, ਮੈਂ ਨਾਲ ਸ਼ਾਮਲ ਹੁੰਦਾ ਰਿਹਾ। ਔਰ ਸਰਕਾਰ ਜਿਹੜੀ ਹੈ ਉਹ ਤਾਂ ਸਾਡੇ ਵਿਰੁੱਧ ਹੈ ਹੀ ਹੈ, ਲੇਕਿਨ ਸਾਡੇ ਜਿਹੜੇ ਕੁਝ ਲੋਕ ਨੇ ਪੰਥ ਦਾ ਜਿਨ੍ਹਾਂ ਨੇ ਮਖੌਟਾ ਪਾਇਆ ਹੋਇਆ, ਉਹਨਾਂ ਲੋਕਾਂ ਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਗਤੀਵਿਧੀਆਂ ਜਿਹੜੀਆਂ ਗੁਰਮਤਿ ਦੇ ਪ੍ਰਚਾਰ ਦੀਆਂ ਸੀ, ਉਹ ਲੋਕ ਨਹੀਂ ਚਾਹੁੰਦੇ ਵੀ ਪੰਜਾਬ 'ਚ ਗੁਰਮਤਿ ਪ੍ਰਚਾਰ ਹੋਵੇ, ਲੋਕ ਅੰਮ੍ਰਿਤਧਾਰੀ ਹੋਣ, ਲੋਕ ਨਸ਼ੇ ਛੱਡਣ, ਕਿਉਂਕਿ ਉਹਨਾਂ ਦੀਆਂ ਦੁਕਾਨਾਂ ਬੰਦ ਹੁੰਦੀਆਂ ਨੇ। ਅਤੇ ਤੁਸੀਂ ਹੈਰਾਨ ਹੋਵੋਗੇ ਵੀ ਸਾਡੇ ਅਕਾਲੀ ਦਲ ਦੇ ਨੁਮਾਇੰਦੇ ਸੁਖਬੀਰ ਸਿੰਘ ਬਾਦਲ ਉਹਦੇ ਵਿਰੁੱਧ ਬੋਲਿਆ, ਉਹਦੇ ਘਰੋਂ ਬੀਬੀ ਹਰਸਿਮਰਤ ਕੌਰ ਬਾਦਲ ਉਹਦੇ ਵਿਰੁੱਧ ਬੋਲੀ, ਜਿਹੜੀ ਅੱਜ ਵੀ ਰਿਕਾਰਡਿੰਗ ਹੈ ਲੋਕਾਂ ਕੋਲ।
ਅਤੇ ਉਹਨਾਂ ਦਾ ਰਿਸ਼ਤੇਦਾਰ ਮਜੀਠੀਆ, ਬਿਕਰਮਜੀਤ ਸਿੰਘ ਮਜੀਠੀਆ, ਉਹਨੇ ਕਿਹਾ ਸੀ ਭਾਈ ਮੈਨੂੰ ਦਸ ਮਿੰਟ ਮੇਰੇ ਹਵਾਲੇ ਕਰੋ, ਇਹ ਕਰੋ, ਉਹ ਕਰੋ। ਕੁੱਲ ਮਿਲਾ ਕੇ ਅਕਾਲੀ ਦਲ ਦੇ ਜ਼ਿੰਮੇਵਾਰ ਬੰਦਿਆਂ ਦਾ ਇਹ ਹਸ਼ਰ ਹੈ। ਅਤੇ ਤੁਸੀਂ ਸੋਚੋ ਵੀ ਸਰਕਾਰ ਸਾਨੂੰ ਕਿੰਨਾ ਕੁ ਚੰਗਾ ਸਮਝੇਗੀ। ਜਿਹੜਾ ਬੰਦਾ ਨਿਰੋਲ ਗੁਰਮਤਿ ਪ੍ਰਚਾਰ ਕਰ ਰਿਹਾ, ਅੰਮ੍ਰਿਤ ਛਕਾ ਰਿਹਾ ਧੜਾ ਧੜ, ਜਿਹੜਾ ਕਿ ਸ਼੍ਰੋਮਣੀ ਕਮੇਟੀ ਨੂੰ ਇਹ ਕੰਮ ਕਰਨਾ ਚਾਹੀਦਾ ਸੀ, ਅਕਾਲੀ ਦਲ ਨੂੰ ਉਹਦਾ ਸਾਥ ਦੇਣਾ ਚਾਹੀਦਾ ਸੀ, ਅਤੇ ਉਹ ਰੁਕਾਵਟਾਂ ਖੜ੍ਹੀਆਂ ਕੀਤੀਆਂ। ਔਰ ਹੋਰ ਵੀ ਲੋਕ, ਕਈ ਸਾਡੇ ਲੋਕ ਸੀ ਜਿਹੜੇ ਛੋਟੇ ਛੋਟੇ ਬਣਾਈਆਂ ਜਥੇਬੰਦੀਆਂ, ਉਹਨਾਂ ਦੀਆਂ ਦੁਕਾਨਾਂ ਵੀ ਮੈਂ ਸਮਝਦਾ ਵੀ ਮੱਧਮ ਪੈ ਗਈਆਂ ਸੀ ਜਦੋਂ ਸਾਰੀ ਦੁਨੀਆ ਨੌਜਵਾਨ ਉਹਦੇ ਮਗਰ ਲੱਗ ਤੁਰੇ ਸੀ, ਅਤੇ ਉਹ ਵੀ ਕੁੱਲ ਮਿਲਾ ਕੇ ਸਾਰੇ ਉਹਦੇ ਵਿਰੋਧੀ ਬਣ ਗਏ। ਸਰਕਾਰ ਜਿਹੜੀ ਆ ਉਹ ਪਹਿਲੋਂ ਲੋਕਾਂ 'ਚ ਮਾਹੌਲ ਖਰਾਬ ਕਰਦੀ ਹੈ ਫਿਰ, ਅਤੇ ਜਦੋਂ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਨੇ ਅਠਾਰਾਂ ਉੱਨੀ ਨੂੰ ਮਾਰਚ ਨੂੰ ਪਿਛਲੇ ਸਾਲ ਦੋ ਹਜ਼ਾਰ ਤੇਈ ਵਿੱਚ ਸ੍ਰੀ ਮੁਕਤਸਰ ਸਾਹਿਬ ਤੋਂ ਵਹੀਰ ਕੱਢਣੀ ਸੀ, ਮੈਨੂੰ ਉਹਨਾਂ ਦਾ ਫੋਨ ਆਇਆ, ਸਾਡੇ ਹਲਕੇ ਫਿਰੋਜ਼ਪੁਰ ਵਿੱਚ ਹੀ ਦੀਵਾਨ ਚੱਲਦੇ ਸੀ, ਵੀ ਬਾਬਾ ਜੀ ਤੁਸੀਂ ਅਰਦਾਸ ਕਰਕੇ ਸਾਨੂੰ ਤੋਰਿਓ। ਅਸੀਂ ਉਹਦੇ ਅਰਦਾਸ ਕਰਕੇ ਤੋਰਨਾ ਸੀ ਉਹਨਾਂ ਨੂੰ। ਅਠਾਰਾਂ ਤਰੀਕ ਨੂੰ ਹੀ ਸਰਕਾਰ ਨੇ ਕਿੱਡਾ ਡਰਾਮਾ, ਸੱਤ ਜ਼ਿਲ੍ਹਿਆਂ ਦੀ ਫੋਰਸ, ਸੈਂਟਰ ਦੀ ਫੋਰਸ, ਇੰਟਰਨੈਟ ਬੰਦ, ਕੀ ਕੁਛ ਕੀਤਾ। ਜਿਹੜਾ ਬੰਦਾ ਰੋਜ਼ ਪ੍ਰਚਾਰ ਕਰਕੇ ਆਪਣੇ ਘਰ ਵਿੱਚ ਆ ਜਾਂਦਾ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤੁਹਾਨੂੰ ਘਰੋਂ ਵੀ ਤਾਂ ਗ੍ਰਿਫਤਾਰ ਕੀਤਾ ਜਾ ਹੀ ਸਕਦਾ ਨਾ। ਪਰ ਉਹ ਸਰਕਾਰ ਨੇ ਸਾਰਾ ਡਰਾਮਾ ਰਚਨਾ ਸੀ। ਦੂਜੀ ਗੱਲ ਇਹ ਆ ਵੀ ਅਜਨਾਲੇ ਦੀ ਘਟਨਾ ਨੂੰ ਅੱਗੇ ਰੱਖਦੇ ਨੇ ਉਹ ਜੀ, ਉੱਥੇ ਥਾਣੇ ਦਾ ਘਿਰਾਓ ਕੀਤਾ ਜੀ, ਉੱਥੇ ਉਹ ਹੋਇਆ। ਕੇਵਲ ਘਿਰਾਓ ਕੀਤਾ, ਕੋਈ ਬੰਦਾ ਨਹੀਂ ਮਰਿਆ, ਕੋਈ ਥਾਣਾ ਨਹੀਂ ਸਾੜਿਆ, ਕੁਛ ਨਹੀਂ ਹੋਇਆ ਉੱਥੇ। ਇੱਕ ਬੰਨੇ ਹਰਿਆਣੇ 'ਚ ਨੂੰਹ ਪਿੰਡ ਵਿੱਚ, ਕਸਬੇ ਵਿੱਚ ਸੱਤ ਪੁਲਿਸ ਮੁਲਾਜ਼ਮ ਮਾਰੇ ਗਏ ਨੇ, ਲੋਕ ਮਾਰੇ ਗਏ, ਲੋਕਾਂ ਨੇ ਭੀੜ ਨੇ ਥਾਣਾ ਸਾੜ ਦਿੱਤਾ, ਲੇਕਿਨ ਉਹਨਾਂ ਬੰਦਿਆਂ 'ਤੇ ਪਰਚਾ ਵੀ ਦਰਜ ਨਹੀਂ ਸੀ ਕੀਤਾ ਜਾ ਰਿਹਾ, ਅਤੇ ਲੋਕਾਂ ਨੇ ਰੌਲਾ ਪਾਇਆ, ਪਰਚਾ ਦਰਜ ਹੋ ਗਿਆ। ਉਹ ਡੇਢ ਦੋ ਮਹੀਨਿਆਂ ਬਾਅਦ ਬੰਦੇ ਸਾਰੇ ਬਾਹਰ ਆ ਗਏ। ਸੱਤ ਬੰਦੇ ਮਰ ਗਏ ਨੇ, ਥਾਣਾ ਸੜ ਗਿਆ, ਉਹਨਾਂ ਵਾਸਤੇ ਤਾਂ ਰਿਹਾਈਆਂ ਨੇ, ਕੋਈ ਕੇਸ ਨਹੀਂ। ਸਾਡੇ ਇੱਥੇ ਕੁਛ ਵੀ ਨਹੀਂ ਹੋਇਆ, ਗੁਰਮਤਿ ਪ੍ਰਚਾਰ ਕਰ ਰਹੇ ਨੇ, ਕੋਈ ਗੱਲ ਨਹੀਂ। ਜਦੋਂ ਕਿ ਪੁਲਿਸ ਨੇ ਉਹ ਬੰਦਾ ਜੇਲ੍ਹ 'ਚੋਂ ਅਗਲੇ ਦਿਨ ਲਿਆ ਕੇ ਆਪ ਦਿੱਤਾ ਵੀ ਅਸੀਂ ਨਜਾਇਜ਼ ਫੜਿਆ ਸੀ। ਅਤੇ ਵੇਖੋ ਵੀ ਉਹ ਬੰਦੇ ਜਿਹੜੇ ਪੱਠੇ ਵੱਢਣ ਵਾਲੇ ਨੇ ਜਾਂ ਜਿਹੜੇ ਘਰਾਂ 'ਚ ਕੰਮ ਕਰਨ ਵਾਲੇ ਨੌਜਵਾਨ ਨੇ, ਉਹਨਾਂ ਨੂੰ ਫੜ ਕੇ ਤੁਸੀਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜ ਕੇ ਤੁਸੀਂ ਪੰਜਾਬ ਵਿੱਚ ਨਹੀਂ, ਉਹ ਕਿੱਥੇ ਦੂਸਰੇ ਬੰਨੇ ਹਿੰਦੁਸਤਾਨ ਦੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ 'ਚ ਤੁਸੀਂ ਐਨ ਐਸ ਏ ਲਾ ਦਿੰਦੇ ਜੇ। ਐਨ ਐਸ ਏ ਜਿਹੜੀ ਉਹ ਤਾਂ ਮੈਂ ਸਮਝਦਾ ਵੀ ਉਹ ਬਣੀ ਸਿੱਖਾਂ ਵਾਸਤੇ, ਹੋਰ ਤਾਂ ਕਿਤੇ ਲੱਗਦੀ ਵੀ ਨਹੀਂ।
ਅਤੇ ਫਿਰ ਵੇਖੋ ਵੀ ਇਹ ਐਸਾ ਸਿੱਖਾਂ 'ਤੇ ਅੱਤਿਆਚਾਰ ਹੈ। ਫਿਰ ਇੱਥੇ ਹੀ ਬਸ ਨਹੀਂ, ਅੰਮ੍ਰਿਤਸਰ ਦੀ ਜੇਲ੍ਹ ਵਿੱਚ ਬੱਚੇ ਫੜੇ ਨੇ ਨੌਜਵਾਨ, ਭਾਵੇਂ ਉਹਨਾਂ 'ਤੇ ਐਨ ਐਸ ਏ ਨਹੀਂ, ਉਹਨਾਂ ਦੀ ਘਰ ਦੇ ਹੀ ਮੁਲਾਕਾਤ ਕਰ ਸਕਦੇ ਆ, ਕੋਈ ਵਕੀਲ ਨਹੀਂ ਕਰ ਸਕਦਾ, ਕੋਈ ਹੋਰ ਰਿਸ਼ਤੇਦਾਰ ਨਹੀਂ ਮੁਲਾਕਾਤ ਕਰ ਸਕਦਾ, ਉਹਨਾਂ ਦੀ ਨਾ ਕੋਈ ਜ਼ਮਾਨਤ ਹੋ ਰਹੀ ਹੈ ਨਾ ਕਿ। ਇਹ ਕਿਹੋ ਜਿਹਾ ਸਾਡੇ ਲਈ ਇਨਸਾਫ ਹੈ ਇਸ ਦੇਸ਼ ਵਿੱਚ, ਇਹ ਸਮਝ ਤੋਂ ਪਰੇ ਦੀ ਗੱਲ ਹੈ। ਲੇਕਿਨ ਅਸੀਂ ਆਪਣਾ ਫਰਜ਼ ਸਮਝਦੇ ਹਾਂ ਦਮਦਮੀ ਟਕਸਾਲ ਵੱਲੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਗੈਰ ਹਾਜ਼ਰੀ ਸਾਨੂੰ ਵਹੀਰਾਂ ਕੱਢਣੀਆਂ ਚਾਹੀਦੀਆਂ ਨੇ। ਜਿਹੜੀ ਮੁਕਤਸਰ ਸਾਹਿਬ ਤੋਂ ਨੇ ਕੱਢਣੀ ਸੀ ਅਤੇ ਉਹ ਸਰਕਾਰ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਅਸੀਂ ਸ੍ਰੀ ਮੁਕਤਸਰ ਸਾਹਿਬ ਤੋਂ ਕੱਢ ਕੇ ਦਮਦਮਾ ਸਾਹਿਬ ਲੈ ਕੇ ਗਏ। ਫਿਰ ਇਸੇ ਤਰ੍ਹਾਂ ਫਿਰੋਜ਼ਪੁਰ ਸ਼ਹਿਰ ਦੇ ਗੁਰਦੁਆਰਾ ਇਤਿਹਾਸਕ ਦਸਮ ਪਾਤਸ਼ਾਹ ਦਾ ਵਜੀਦਪੁਰ, ਉੱਥੋਂ ਕੱਢ ਕੇ ਫਿਰ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਨਗਰ ਇੱਥੇ ਰੋਡਿਆਂ ਵਿਖੇ ਸੰਤ ਖਾਲਸਾ ਗੁਰਦੁਆਰੇ ਜਨਮ ਸਥਾਨ ਵਿਖੇ ਲੈ ਕੇ ਪਹੁੰਚੇ। ਸੰਗਤਾਂ ਨੇ ਬੜੇ ਖੁੱਲ੍ਹੇ ਪੱਧਰ 'ਤੇ, ਵੱਡੇ ਪੱਧਰ 'ਤੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਫਿਰ ਅਸੀਂ ਤੀਸਰੀ ਵਹੀਰ ਜਦੋਂ ਕੱਢਣ ਦਾ ਕਿਹਾ ਤਾਂ ਮੈਨੂੰ ਵੀ ਘਰੇ ਬੰਦ ਕਰ ਦਿੱਤਾ, ਗੁਰਦੁਆਰੇ ਫੋਰਸ ਲਾ ਤੀ, ਜਿਸ ਗੁਰਦੁਆਰੇ ਤੋਂ ਕੱਢਣੀ ਸੀ ਉੱਥੇ ਵੀ ਫੋਰਸ ਲਾ ਦਿੱਤੀ, ਤਿੰਨ ਦਿਨ ਘਰ ਬੂਹਾ ਬੂਹੇ ਮੱਲ ਛੱਡੇ। ਫੇਰ ਜੇ ਅਸੀਂ ਮਗਰੋਂ ਫਿਰ ਉਪਰਾਲਾ ਕੀਤਾ ਅਤੇ ਨੌਜਵਾਨਾਂ 'ਚ ਪ੍ਰਚਾਰ ਕੀਤਾ ਵੀ ਕੋਈ ਉਸ ਵਹੀਰ ਵਿੱਚ ਸ਼ਾਮਲ ਨਾ ਹੋਵੋ, ਔਰ ਲੋਕਾਂ 'ਚ ਇੰਨੀ ਦਹਿਸ਼ਤ ਪੈਦਾ ਕਰਤੀ। ਪਰ ਮੈਂ ਕਿਹਾ ਸੀ ਵੀ ਭਾਵੇਂ ਅਸੀਂ ਦੋ ਚਾਰ ਦਸ ਵੀਹ ਬੰਦੇ ਹੀ ਹੋਈਏ, ਅਸੀਂ ਉਹ ਵਹੀਰ ਕੱਢ ਕੇ ਗੁਰਦੁਆਰਾ ਗੁਰੂ ਅਮਰਦਾਸ ਅਠਵਾਲ ਪੁਲ ਤੋਂ ਅਤੇ ਸ੍ਰੀ ਗੋਇੰਦਵਾਲ ਸਾਹਿਬ ਜਾਣਾ ਹੀ ਜਾਣਾ, ਉਹ ਅਸੀਂ ਕੱਢੀ ਹੈ। ਆਉਣ ਵਾਲੇ ਸਮੇਂ 'ਚ ਵੀ ਭਾਵੇਂ ਸਰਕਾਰਾਂ ਬਹੁਤ ਕੋਈ ਧੱਕੇਸ਼ਾਹੀ ਕਰ ਰਹੀਆਂ ਨੇ, ਹੋ ਹੀ ਰਹੀ ਹੈ, ਅਤੇ ਇਸ ਨੂੰ ਪਰ ਅਸੀਂ ਸਭ ਕੁਝ ਬਰਦਾਸ਼ਤ ਕਰਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦੀ ਗੈਰ ਹਾਜ਼ਰੀ 'ਚ ਉਹਦੇ ਨਾਲ ਖਲੋਤੇ ਹੈ। ਕਈ ਬੰਦੇ ਤਾਂ ਮੌਕੇ 'ਤੇ ਬੜੀਆਂ ਫੋਟੋ ਲਵਾਉਂਦੇ ਨੇ ਅਤੇ ਜਦੋਂ ਬਿਪਤਾ ਬਣਦੀ ਉਦੋਂ ਦੂਜੇ ਬੰਨੇ ਹੋ ਜਾਂਦੇ ਨੇ, ਪਰ ਅਸੀਂ ਉਹਦੇ ਨਾਲ ਅੱਜ ਵੀ ਖਲੋਤੇ ਉਸ ਵੀਰ ਨਾਲ।
ਬਾਬਾ ਜੀ, ਅੰਮ੍ਰਿਤਪਾਲ ਦੇ ਸਾਰੇ ਇਸ ਕੇਸ ਤੋਂ ਬਾਅਦ ਤੁਸੀਂ ਵਹੀਰਾਂ ਵੀ ਕੱਢ ਦਿੱਤੀਆਂ, ਅੱਗੇ ਵੀ ਤੁਸੀਂ ਕਿਹਾ ਹੈਗਾ ਵੀ ਅਸੀਂ ਅੱਗੇ ਵੀ ਸਾਰਾ ਕੁਛ ਕਰਾਂਗੇ। ਉਸ ਤੋਂ ਬਾਅਦ ਵਿੱਚ ਨਵਾਂ ਜਿਹੜਾ ਮੁੱਦਾ, ਕਿ ਨਵਾਂ ਨਹੀਂ ਕਹਿ ਸਕਦੇ, ਬਹੁਤ ਪੁਰਾਣਾ ਮੁੱਦਾ ਜਿਹੜਾ ਕਾਰਜਕਾਰੀ ਜਥੇਦਾਰ ਜਥੇਦਾਰ ਗੁਰਦੇਵ ਸਿੰਘ ਕੌਂਕੇ, ਉਹਨਾਂ ਦੀ ਜਿਹੜੀ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈਗਾ, ਕੋਹ ਕੋਹ ਕੇ ਮਾਰਿਆ ਜਾਂਦਾ ਉਹਨਾਂ ਨੂੰ ਪੁਲਿਸ ਕਸਟਡੀ ਦੇ ਵਿੱਚ। ਅਤੇ ਉਸ ਸਮੇਂ ਦੀ ਜਿਹੜੀ ਕਾਂਗਰਸ ਸਰਕਾਰ ਸੀਗੀ, ਅਤੇ ਫਿਰ ਬਾਅਦ ਦੇ ਵਿੱਚ ਉਹਦੀ ਜਿਹੜੇ ਇਨਕੁਆਰੀ ਜਾਂ ਜਿਹੜੀ ਉਹਦੀ ਜਾਂਚ ਹੈ ਜਿਹੜੀ ਉਹ ਪੁਲਿਸ ਵੱਲੋਂ ਕਰ ਵੀ ਹੈ, ਕਿਸੇ ਅਫਸਰ ਵੱਲੋਂ ਕਰ ਲਈ ਜਾਂਦੀ ਹੈ, ਪਰ ਬਾਅਦ ਦੇ ਵਿੱਚ ਪੰਥਕ ਸਰਕਾਰ ਵੀ ਆਉਂਦੀ ਹੈ, ਪਰ ਉਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ। ਇਹਦੇ ਸੰਬੰਧ ਤੁਸੀਂ ਕੀ ਕਹੋਗੇ ਜੀ?
ਪਹਿਲੀ ਗੱਲ ਤਾਂ ਵੀ ਮੈਂ ਹਰਿਮੰਦਰ ਸਾਹਿਬ ਦੀ ਸੇਵਾ ਵਿੱਚ ਰਿਹਾ ਹਾਂ ਅਤੇ ਉਦੋਂ ਭਾਈ ਗੁਰਦੇਵ ਸੂਰੀ ਜਥੇਦਾਰ ਹੁੰਦੇ ਸੀ।
ਐਡਾ ਨਿਤਨੇਮੀ, ਐਡਾ ਚੜ੍ਹਦੀ ਕਲਾ ਵਾਲਾ ਗੁਰਸਿੱਖ ਲੱਭਣਾ ਬੜਾ ਔਖਾ। ਉਹਦੇ ਸਰੀਰ ਦੀ ਬਣਤਰ ਅਤੇ ਨਿਤਨੇਮ ਉਹਦਾ ਸੰਤ ਬਾਬਾ ਜਰਨੈਲ ਸਿੰਘ ਜੀ ਵਰਗੀ ਉਹਦੀ ਚੇਨ ਚੱਕਰ ਅਤੇ ਉਹਦੇ ਸਰੀਰ ਦਾ ਐਸਾ ਪਰਮੇਸ਼ਰ ਨੇ ਰੰਗ ਢੰਗ ਬਣਾਇਆ ਸੀ। ਮੈਂ ਸਮਝਦਾ ਵੀ ਉਹ ਕੌਮ ਦਾ ਬਹੁਤ ਵਧੀਆ ਜਥੇਦਾਰ ਸੀ ਅਤੇ ਉਹੋ ਜਿਹੇ ਜਥੇਦਾਰ ਹੀ ਹੋਣੇ ਚਾਹੀਦੇ ਨੇ। ਅੱਜ ਕੱਲ੍ਹ ਤਾਂ ਜਥੇਦਾਰ ਆਪਾਂ ਨੂੰ ਪਤਾ ਹੀ ਹੈ, ਜਿਹੜਾ ਲੱਤ ਹੇਠ ਦੀ ਲੰਘਦਾ, ਲੀਡਰਾਂ ਦੇ ਪਿਛਲੱਗ ਬਣੇ ਹੋਏ ਨੇ, ਐਵੇਂ ਮੂਰਤੀਆਂ ਨੇ, ਨਾ ਕੋਈ ਬੋਲਣਾ, ਨਾ ਉਹਨਾਂ ਦਾ ਕੌਮ ਨੂੰ ਕੋਈ ਫਾਇਦਾ, ਐਵੇਂ ਖਾਨਾ ਪੂਰਤੀ ਦੀ ਜਥੇਦਾਰੀ ਹੈ। ਕਿਹੜੀਆਂ ਜਥੇਦਾਰੀਆਂ ਨੇ ਇੱਥੇ? ਜਥੇਦਾਰ ਭਾਈ ਗੁਰਦੇਵ ਸਿੰਘ ਵਰਗੇ ਚਾਹੀਦੇ ਸੀ। ਅਕਾਲੀਆਂ ਨੂੰ ਇਸ ਗੱਲ ਦਾ ਬੜਾ ਖਦਸ਼ਾ ਸੀ ਵੀ ਇਹ ਬੰਦਾ ਬੜਾ ਧੜੱਲੇਦਾਰ ਹੈ ਅਤੇ ਕਿਤੇ ਨਾ ਕਿਤੇ ਕੌਮ ਨੇ ਇਹਨੂੰ ਜਥੇਦਾਰ ਬਣਾ ਦੇਣਾ ਅਤੇ ਇਹ ਸਾਡੇ ਜੜ੍ਹਾਂ 'ਚ ਬਹਿ ਜਾਣਾ ਵੀ ਇਹ, ਕਿਉਂਕਿ ਇਹਨਾਂ ਨੇ ਕਰਨੀਆਂ ਮਨ ਮਰਜ਼ੀਆਂ, ਇਹਨਾਂ ਹਰ ਬੰਦੇ ਨੂੰ ਵਰਤਣਾ ਹੁੰਦਾ। ਅਤੇ ਮੈਂ ਸਮਝਦਾ ਭਾਵੇਂ ਕਾਂਗਰਸ ਦਾ ਰਾਜ ਸੀ, ਉਸ ਬੰਦੇ 'ਤੇ ਕੋਈ ਇਹੋ ਜਿਹਾ ਕੇਸ ਨਹੀਂ ਸੀ, ਧਰਮ ਦਾ ਕਰਮ ਕਰਨ ਵਾਲਾ ਬੰਦਾ ਸੀ ਉਹ ਨਿਤਨੇਮੀ। ਪਰ ਉਦੋਂ ਕਾਂਗਰਸ ਦੀ ਸਰਕਾਰ ਸੀ, ਜਿਸ ਤਰੀਕੇ ਨਾਲ ਉਹਨੂੰ ਗ੍ਰਿਫਤਾਰ ਕੀਤਾ ਗਿਆ, ਜੋ ਤੇ ਅੱਤਿਆਚਾਰ ਕੀਤਾ ਗਿਆ, ਮੇਰੇ ਖਿਆਲ ਆ ਵੀ ਇਨਸਾਨੀਅਤ ਦੇ ਨਾਂ 'ਤੇ ਤਾਂ ਬਹੁਤ ਵੱਡਾ ਕਲੰਕ ਆ। ਪਰ ਐਸੇ ਹਾਲਾਤ ਹੀ ਸੀ ਵੀ ਬੁੱਚੜਖਾਨੇ ਖੁੱਲ੍ਹੇ ਹੋਏ ਸੀ ਅਤੇ ਜਿਹੜੇ ਪੁਲਿਸ ਦੇ ਅਹੁਦੇਦਾਰ ਸੀ ਉਹ ਲੋਕ ਕਸਾਈਆਂ ਦਾ ਰੂਪ ਧਾਰਨ ਕਰ ਚੁੱਕੇ ਸਨ। ਇੰਨਾ ਅੰਧ ਧੁੰਦ ਮੱਚਿਆ ਹੋਇਆ ਸੀ ਵੀ ਇੱਕ ਕੌਮ ਦਾ ਜਥੇਦਾਰ ਹੋਵੇ, ਉਹਦੇ ਮੂੰਹ 'ਤੇ ਪਿਸ਼ਾਬ ਕੀਤਾ ਜਾਵੇ, ਉਹਦੇ ਮੂੰਹ 'ਤੇ ਠੁੱਡੇ ਮਾਰੇ ਜਾਣ, ਉਹਨੂੰ ਕੱਟ ਵੱਢ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਜਾਵੇ, ਬਾਹਰ ਨੰਗਾ ਕਰਕੇ ਪਾਇਆ ਜਾਵੇ ਕਹਿਰ ਦੀ ਸਰਦੀ ਵਿੱਚ। ਅਤੇ ਤੁਸੀਂ ਦੱਸੋ ਜੇ ਕੌਮ ਦੇ ਜਥੇਦਾਰ ਦਾ ਇਹ ਹਾਲ ਆ ਅਤੇ ਸਾਧਾਰਨ ਬੰਦੇ ਦੀ ਕੀ ਜ਼ਿੰਦਗੀ ਹੋਵੇਗੀ। ਪਰ ਉਹ ਮਗਰੋਂ ਸਾਡੀ ਪੰਥਕ ਸਰਕਾਰ ਵੀ ਆਈ, ਉਹਨਾਂ ਕੋਲ ਜਾ ਕੇ ਰੋਏ ਪਿੱਟੇ ਵੀ ਬੰਦੇ ਵੀ ਇਹਦੀ ਕੋਈ ਇਨਕੁਆਇਰੀ ਕਰਾਓ ਜੀ। ਅਤੇ ਮੈਂ ਸੁਣਿਆ ਵੀ ਉਹਨਾਂ ਬੰਦਿਆਂ ਨੇ ਆਖਿਆ ਵੀ ਜਦੋਂ ਅਸੀਂ ਜਾ ਕੇ ਬਾਦਲ ਸਾਹਿਬ ਨੂੰ ਮਿਲੇ, ਉਹਨਾਂ ਆਖਿਆ ਕਾਕਾ ਛੱਡੋ ਪਰਾਂ, ਹੁਣ ਮੁਰਦਿਆਂ ਦੀਆਂ ਕਬਰਾਂ ਨਾ ਫੋਲੋ, ਇਹ ਛੱਡੋ ਹੁਣ। ਉਹਦਾ ਮਤਲਬ ਆ ਵੀ ਇਹਨਾਂ ਬੰਦਿਆਂ ਨੇ ਨਾਲ ਕਹਿ ਕੇ ਕਰਵਾਇਆ। ਮੈਂ ਇੱਕ ਬੇਨਤੀ ਕਰਾਂ, ਮੇਰੀ ਇਸੇ ਕਰਕੇ ਇਹਨਾਂ ਲੋਕਾਂ ਨਾਲ ਬਣਦੀ ਨਹੀਂ। ਪੰਥ ਪੰਥ ਕਹਿ ਕੇ ਇਹਨਾਂ ਨੇ ਪੰਥ ਦਾ ਮਖੌਟਾ ਪਾਇਆ ਹੈ। ਜਿੰਨਾ ਇਸ ਪੰਥ ਨੇ ਕੌਮ ਦਾ ਥੱਲਾ ਲਾਇਆ ਨਾ, ਇਸ ਪਰਿਵਾਰ ਨੇ, ਬਾਦਲ ਟੱਬਰ ਨੇ, ਸੰਤ ਜਰਨੈਲ ਸਿੰਘ ਤੋਂ ਵੇਖ ਲਿਓ, ਉੱਨੀ ਸੌ ਅਠੱਤਰ ਤੋਂ ਨਿਰੰਕਾਰੀ ਕਾਂਡ ਤੋਂ ਹੀ ਸਾਰਾ ਘਟਨਾਕ੍ਰਮ ਸ਼ੁਰੂ ਹੋਇਆ। ਜੇ ਉਦੋਂ ਪਿੱਛੇ ਜਾ ਕੇ ਵੀ ਤੁਸੀਂ ਵੇਖ ਲਓ ਤਾਂ ਇਹਨਾਂ ਦਾ ਇਤਿਹਾਸ ਕੋਈ ਬਹੁਤਾ ਵਧੀਆ ਕੌਮ ਪ੍ਰਸਤੀ ਨਹੀਂ, ਕੇਵਲ ਪਰਿਵਾਰ ਪ੍ਰਸਤੀ ਵਾਲਾ ਹੀ ਇਹਨਾਂ ਦਾ ਪਰਿਵਾਰ ਦਾ ਕਰਮ ਧਰਮ ਰਿਹਾ। ਅਤੇ ਮੈਂ ਸਮਝਦਾ ਵੀ ਜਿੰਨਾ ਇਸ ਪਰਿਵਾਰ ਨੇ ਕੌਮ ਦਾ ਨੁਕਸਾਨ, ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਦੀਆਂ ਧੱਜੀਆਂ, ਜਿਨ੍ਹਾਂ ਜਥੇਦਾਰਾਂ ਨੇ ਕੌਮ ਦਾ ਕੁਛ ਸਵਾਰਨਾ ਸੀ, ਉਹ ਇਹਨਾਂ ਲੀਡਰਾਂ ਦੀ ਕਠਪੁਤਲੀ ਬਣ ਕੇ ਰਹਿ ਗਏ ਨੇ। ਕੌਮ ਨੂੰ ਤਾਂ ਮੇਰੇ ਖਿਆਲ ਉਹਨਾਂ ਤੋਂ ਕੋਈ ਆਸ ਵਾਲੀ ਗੱਲ ਹੈ ਹੀ ਕੋਈ ਨਹੀਂ। ਅਤੇ ਬਹੁਤ ਵੱਡਾ ਘਾਟਾ ਪਿਆ ਉਸ ਬੰਦੇ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਜਥੇਦਾਰ ਦੀ ਸ਼ਹਾਦਤ ਨਾਲ। ਜਿਸ ਤਰੀਕੇ ਨਾਲ ਉਹਨੂੰ ਸ਼ਹੀਦ ਕੀਤਾ, ਉਹ ਬਹੁਤ ਸ਼ਰਮਨਾਕ ਗੱਲ ਹੈ।
ਬਾਬਾ ਜੀ, ਪਿਛਲੇ ਦਿਨੀ ਕੁਛ ਜਥੇਬੰਦੀਆਂ ਇਕੱਠੀਆਂ ਹੋਈਆਂ ਸੀਗੀਆਂ ਵੀ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਜਿਹੜਾ ਅਵਾਰਡ ਦਿੱਤਾ ਕਿ ਵਾਪਸ ਲੈਣ ਦੀ ਮੰਗ ਵੀ ਕੀਤੀ ਗਈ ਸੀ, ਤੁਸੀਂ ਇਸ ਕਿਵੇਂ ਲੈਂਦੇ ਜੀ?
ਸੱਦਾ ਤਾਂ ਮੈਨੂੰ ਵੀ ਆਇਆ ਸੀ, ਪਰ ਮੈਂ ਨਹੀਂ ਗਿਆ ਜੀ। ਮੈਂ ਕਹਿੰਦਾ ਵੀ ਕੋਈ ਧੜੱਲੇ ਵਾਲਾ ਹੀ ਕੰਮ ਕਰਨਾ ਚਾਹੀਦਾ, ਕਦੇ ਇੱਧਰ ਕਦੇ ਆਪਣੇ ਅਹੁਦਿਆਂ ਵਾਸਤੇ ਹੀ ਆਪਾਂ ਸਿਆਸਤ ਨਾ ਖੇਡੀਏ। ਕੌਮ ਵਿੱਚ ਉਦੋਂ ਹੀ ਘਾਟਾ ਪੈਂਦਾ ਜਦੋਂ ਅਸੀਂ ਆਪਦੀ ਸਿਆਸਤ ਖੇਡਦੇ ਹਾਂ ਨਾ। ਸਿਆਸਤ ਤੋਂ ਉੱਪਰ ਉੱਠ ਕੇ ਸਾਨੂੰ ਇਹ ਕਦਮ ਪੁੱਟਣਾ ਚਾਹੀਦਾ।
ਬਾਬਾ ਜੀ, ਜਿਵੇਂ ਹੁਣ ਇਸ ਟਾਈਮ ਨਵਾਂ ਕਹਿੰਦੇ ਮੁੱਦੇ, ਨਵੇਂ ਨਵੇਂ ਪੰਜਾਬ 'ਚ ਮੁੱਦੇ ਖੜ੍ਹੇ ਹੋ ਰਹੇ ਆ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਜਿਹੜੀ ਗੱਲਬਾਤ ਚੱਲ ਰਹੀ ਸੀ ਉਹ ਠੰਡੀ ਪੈ ਗਈ, ਫਿਰ ਆਹ ਇੱਕ ਮੁੰਡੇ ਵਾਲਾ ਭਾਨੇ ਸਿੱਧੂ ਵਾਲਾ ਮਸਲਾ ਆ ਗਿਆ, ਅਤੇ ਚਲੋ ਉਹ ਉਹ ਕਈ ਦਿਨ ਇਹ ਸਾਰਾ ਕੁਛ ਚੱਲਿਆ ਪੰਜਾਬ ਦੇ ਵਿੱਚ, ਅਤੇ ਹੁਣ ਦੁਬਾਰਾ ਜਿਹੜਾ ਕਿਸਾਨੀ ਮੰਗਾਂ ਦਾ ਜਿਹੜਾ ਮੁੱਦਾ ਇਸ ਟਾਈਮ ਨੌ ਮੰਗਾਂ ਪੰਜਾ ਜਿਹੜੀਆਂ ਕਿਸਾਨਾਂ ਦੀਆਂ, ਉਹਨੂੰ ਲੈ ਕੇ ਅੱਧੀਆਂ ਜਥੇਬੰਦੀਆਂ ਬਾਰਡਰ 'ਤੇ ਪਹੁੰਚ ਗਈਆਂ ਅਤੇ ਅੱਧੀਆਂ ਕੁਛ ਪੰਜਾਬ 'ਚ ਬੈਠੀਆਂ। ਇਹਨੂੰ ਤੁਸੀਂ ਸਾਰੇ ਕਿਵੇਂ ਲੈਂਦੇ ਜੀ?
ਵੇਖੋ, ਪਹਿਲੀ ਗੱਲ ਤਾਂ ਵੀ ਭਾਨੇ ਸਿੱਧੂ ਦੀ ਜਿਹੜੀ ਗੱਲ ਹੈ ਜੀ, ਵੀ ਚਲੋ ਬੋਲ ਬਾਣੀ ਜਿਹੜੀ ਪਹਿਲਾਂ ਤਾਂ ਆਪਾਂ ਨੂੰ ਸਾਰਿਆਂ ਨੂੰ ਸੁਧਾਰਨੀ ਚਾਹੀਦੀ ਆ। ਕਈ ਥਾਵਾਂ 'ਤੇ ਉਲਾਂਭਾ ਇਹ ਵੀ ਮਿਲਿਆ, ਪਰ ਕੁੱਲ ਮਿਲਾ ਕੇ ਉਹ ਭਾਨਾ ਸਿੱਧੂ ਬਹੁਤ ਚੰਗੇ ਕੰਮ ਕਰ ਰਿਹਾ ਸੀ। ਪਰ ਮੈਂ ਬੇਨਤੀ ਕਰਾਂ ਵੀ ਜਿਹੜਾ ਵੀ ਚੰਗਾ ਕੰਮ ਅੰਮ੍ਰਿਤਪਾਲ ਸਿੰਘ ਵਾਂਗ ਕਰੇਗਾ ਨਾ, ਸਰਕਾਰ ਨੇ ਵੇਖੋ ਉਹਨੂੰ ਅੰਦਰ ਦੇਣਾ ਹੀ ਦੇਣਾ। ਉਹ ਭਾਨੇ ਸਿੱਧੂ ਨੂੰ ਫੜ ਕੇ ਅੰਦਰ ਦੇ ਦਿੱਤਾ, ਫਿਰ ਉਹਦੀਆਂ ਭੈਣਾਂ 'ਤੇ ਤਿੰਨ ਸੌ ਸੱਤ ਦਾ ਪਰਚਾ, ਮਾਂ 'ਤੇ ਪਰਚਾ, ਦੱਸੋ ਕੋਈ ਹੈ ਇਨਸਾਨੀਅਤ? ਸਰਕਾਰ ਭਾਵੇਂ ਆਪ ਵਾਲਿਆਂ ਦੀ ਹੋਵੇ, ਭਾਵੇਂ ਕਾਂਗਰਸ ਦੇ ਅਕਾਲੀਆਂ ਦੀ ਹੋਵੇ, ਇਹ ਸਭ ਲਾਣਾ ਬਾਣਾ ਵਿਗੜਿਆ ਹੀ ਹੁੰਦਾ, ਇਹਨਾਂ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਆਪ ਵਾਲਿਆਂ ਤੋਂ ਵੀ ਲੋਕਾਂ ਉਹਨਾਂ ਨੇ ਵੇਖ ਹੀ ਲਿਆ ਸਾਰਾ ਕੁਝ ਕੀ ਹੋ ਰਿਹਾ। ਅਤੇ ਮੈਂ ਸਮਝਦਾ ਵੀ ਇਹ ਵੀ ਇੱਕ ਅੱਤਿਆਚਾਰ ਹੈ। ਚਲੋ ਉਹਦਾ ਵੀਰ ਹੁਣ ਜ਼ਮਾਨਤ 'ਤੇ ਆ ਗਿਆ, ਪਰ ਕਿਸੇ ਦੇ ਪਰਿਵਾਰ 'ਤੇ ਵੀ ਕੇਸ ਪਾ ਦਿਓ, ਭੈਣਾਂ 'ਤੇ ਵੀ ਪਾ ਦਿਓ, ਮਾਂ 'ਤੇ ਵੀ ਪਾ ਦਿਓ, ਇਹ ਬਹੁਤ ਮੰਦਭਾਗੀ ਘਟਨਾ ਸੀ ਜਿਹੜੀ ਇਹ ਨਹੀਂ ਹੋਣੀ ਚਾਹੀਦੀ। ਅਤੇ ਬਾਕੀ ਜਿਹੜਾ ਹੈਗਾ, ਜਿਹੜੇ ਹੁਣ ਕਿਸਾਨ ਜਿਹੜੇ ਵਿਚਾਰੇ ਅੰਦੋਲਨ ਸ਼ੁਰੂ ਕੀਤਾ, ਵੀ ਸਰਕਾਰ ਜਿਹੜੀ ਹੈ ਵਾਅਦੇ ਕਰਕੇ ਅਤੇ ਫਿਰ ਮੁੱਕਰ ਜਾਣਾ, ਇਹਦੇ ਹੁਣ ਹਿੱਸੇ ਜੀ ਆਇਆ, ਖਾਸ ਕਰਕੇ ਮੋਦੀ ਦੇ। ਅਤੇ ਸ਼ੁਰੂ ਤੋਂ ਲੈ ਕੇ ਸੰਤਾਲੀ ਵੇਲੇ ਵੀ ਜਦੋਂ ਬਲਦੇਵ ਸਿੰਘ ਹੋਰਾਂ ਨੂੰ ਕਿਹਾ ਸੀ ਤੁਸੀਂ ਵੱਖਰਾ ਖਾਲਸਾ ਰਾਜ ਨਾ ਲਾਓ, ਖਾਲਿਸਤਾਨ, ਸਾਡੇ ਨਾਲ ਤੁਸੀਂ ਜੁੜੋ, ਹਿੰਦੁਸਤਾਨ ਨਾਲ ਕਿਸਮਤ ਜੋੜੋ, ਅਸੀਂ ਤੁਹਾਡਾ ਸਾਥ ਦਿਆਂਗੇ, ਲਹਿੰਦੇ ਪੰਜਾਬ ਦੀ ਧਰਤੀ 'ਤੇ ਤੁਹਾਨੂੰ ਇੱਕ ਐਸਾ ਖਿੱਤਾ ਦਿਆਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। ਜਦੋਂ ਸਾਰਾ ਕੁਝ ਹੋ ਗਿਆ ਅਤੇ ਉਦੋਂ ਪਹਿਲੀ ਮੀਟਿੰਗ ਹੀ ਉੱਥੇ ਜਦੋਂ ਦਿੱਲੀ ਵਿਖੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਹੋਈ ਕਾਨਫਰੰਸ, ਅਤੇ ਉੱਥੇ ਪੁੱਛਿਆ ਵੀ ਉਹ ਸਾਡਾ ਖਿੱਤਾ, ਕਹਿੰਦੇ ਉਹ ਤਾਂ ਗੱਲਾਂ ਉਦੋਂ ਹੀ ਸੀ। ਅਤੇ ਡੀਸੀਆਂ ਨੂੰ ਹਦਾਇਤਾਂ ਲਿਖ ਕੇ ਦਿੱਤੀਆਂ ਵੀ ਇਹ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਨੂੰ ਸਿਰ ਨਾ ਚੁੱਕਣ ਦਿੱਤਾ ਜਾਵੇ। ਸਾਨੂੰ ਪਹਿਲੀ ਮੀਟਿੰਗ 'ਚ ਹੀ ਕਾਨਫਰੰਸ 'ਚ ਤੋਹਫਾ ਨਹਿਰੂ ਹੋਰਾਂ ਦੇ ਦਿੱਤਾ ਸੀ। ਹੁਣ ਵੇਖੋ, ਪਹਿਲਾਂ ਸਾਢੇ ਪੰਜ ਸੌ ਸਾਲ ਆਇਆ ਅਤੇ ਸਿੰਘਾਂ ਦੀ ਰਿਹਾਈ ਵਾਸਤੇ ਕਿਹਾ ਸੀ, ਤੀਹ ਤੀਹ ਬੱਤੀ ਬੱਤੀ ਸਾਲ ਤੋਂ ਉਹ ਸਿੰਘ ਜਿਹੜੇ ਨੇ ਉਹ ਸਾਰੇ ਰਿਹਾ ਕਰ ਦਿੱਤਣਗੇ। ਭਾਈ ਬਲਵੰਤ ਸਿੰਘ ਰਾਜੋਆਣੇ ਦਾ ਉਹਦਾ ਵੀ ਕੇਸ ਸੀ। ਜਦੋਂ ਸਮਾਂ ਲੰਘ ਗਿਆ, ਅੱਜ ਤਕਰੀਬਨ ਵੇਖ ਲਓ ਵੀ ਪੰਜ ਸਾਲ ਚਾਰ ਲੰਘ ਗਏ ਨੇ ਅਤੇ ਉਹ ਵੀ ਸਾਡੇ ਕੁਛ ਨਹੀਂ, ਉਹ ਗ੍ਰਹਿ ਮੰਤਰੀ ਉਹਦਾ ਵੀ ਜਵਾਬ ਦੇ ਗਿਆ ਵੀ ਇਹ ਨਹੀਂ ਹੋ ਸਕਦਾ ਜੀ। ਹੁਣ ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਵਿਚਾਰੇ ਸੱਤ ਸੌ ਕਿਸਾਨ ਦੀ ਮੌਤ ਹੋ ਗਈ। ਉਹ ਹਰ ਗਰਮੀ ਸਰਦੀ ਉੱਥੇ ਸੜਕਾਂ 'ਤੇ ਉਹਨਾਂ ਨੇ ਝੱਲੀ ਤੰਬੂ ਲਾ ਲਾ ਕੇ ਕਿੰਨਾ ਕੁਛ ਇਹ ਉਹਨਾਂ ਨੇ ਰੋਸ ਮੁਜ਼ਾਹਰੇ ਵਜੋਂ ਉੱਥੇ ਇਹ ਸਾਰਾ ਸੰਘਰਸ਼ ਲੜਿਆ ਅਤੇ ਕਿਹਾ ਜੀ ਕੋਈ ਗੱਲ ਨਹੀਂ, ਤੁਹਾਨੂੰ ਸਾਰੇ ਤੁਹਾਡੇ ਕੰਮ ਕਰ ਦਿਆਂਗੇ, ਤੁਸੀਂ ਵਾਪਸ ਚਲੇ ਜਾਓ ਜੀ, ਅਸੀਂ ਤੁਹਾਨੂੰ ਜ਼ਮੀਨਾਂ ਨਹੀਂ ਹੜੱਪਦੇ। ਪਰ ਅੰਦਰ ਖਾਤੇ ਕੰਮ ਉੱਥੇ ਦਾ ਉੱਥੇ ਹੀ ਰਿਹਾ। ਉਹ ਐਮ ਐਸ ਪੀ ਜਿਹੜੀ ਸੀ ਉਹ ਵੀ ਸਾਨੂੰ ਨਹੀਂ ਦੇ ਰਹੇ। ਕਿਸਾਨਾਂ ਦੀਆਂ ਫਸਲਾਂ ਜਿਹੜੇ ਕਣਕ ਜਿਹੜੀ ਉਹਦਾ ਰੇਟ ਕਹਿੰਦੇ ਨੇ ਘਟਾ ਦੇਣਾ, ਬਾਹਰਲੇ ਮੁਲਕਾਂ 'ਚੋਂ ਕਣਕ ਲਿਆ ਕੇ ਅਤੇ ਉਹ ਇੱਥੇ ਵਰਤਣੀ ਹੈ ਅਤੇ ਜਿਹੜੀ ਆਪਣੇ ਦੇਸ਼ ਦੀ ਕਣਕ ਉਹ ਰੋਲਣੀ ਹੈ, ਅਤੇ ਕਿਸਾਨ ਵਿਚਾਰਾ ਕਿੱਧਰ ਜਾਵੇ? ਉਹ ਫਿਰ ਮੰਗਾਂ ਵਾਸਤੇ ਸਾਡੇ ਕੋਲ ਵੇਖੋ ਹਰ ਦੇਸ਼ ਦਾ ਕਾਇਦਾ ਕਾਨੂੰਨ ਆ, ਤੁਸੀਂ ਪ੍ਰੋਟੈਸਟ ਕਰੋ, ਮੁਜ਼ਾਹਰੇ ਕਰੋ। ਹੁਣ ਉਹ ਰੋਸ ਮੁਜ਼ਾਹਰੇ ਵਾਸਤੇ ਜਦੋਂ ਦਿੱਲੀ ਨੂੰ ਜਾ ਰਹੇ ਨੇ ਅਤੇ ਹਰਿਆਣੇ ਦੇ ਬਾਰਡਰ 'ਤੇ ਵੇਖ ਲਓ ਵੀ ਜੋ ਕੁਝ ਉਹਨਾਂ ਦਾ ਪਾਕਿਸਤਾਨ ਬਾਰਡਰ ਹੈ ਨਾ, ਅਤੇ ਇੰਨੀਆਂ ਤਾਰਾਂ ਨਹੀਂ ਲੱਗੀਆਂ ਜਿੰਨੀਆਂ ਉੱਥੇ ਬੈਰੀਅਲ ਖੜ੍ਹੇ ਕਰਤੇ, ਪੱਥਰ ਦੀਆਂ ਚਟਾਨਾਂ ਲਿਆ ਕੇ ਅਤੇ ਖੜ੍ਹੀਆਂ ਕਰਤੀਆਂ, ਸੜਕਾਂ ਹੀ ਪੁੱਟ ਦਿੱਤੀਆਂ, ਨਹਿਰਾਂ 'ਚ ਪਾਣੀ ਛੱਡ ਦਿੱਤਾ, ਕਿੱਲ ਠੋਕ ਦਿੱਤੇ। ਕੋਈ ਹੈ ਇਨਸਾਨੀਅਤ ਹੈ? ਕੋਈ ਭਲਾ ਮਾਨਸ ਬੰਦਾ ਸੋਚੇ ਜਿਹੜਾ ਇਹਨਾਂ ਸਿਆਸਤਦਾਨਾਂ ਤੋਂ ਉੱਪਰ ਉੱਠੇ, ਗਰਕੇ ਲੋਕਾਂ ਦੀ ਤਾਂ ਗੱਲ ਹੀ ਕੋਈ ਨਹੀਂ ਕਰਨੀ, ਸਰਸੇ ਵਰਗਿਆਂ ਦੀ ਜਿਹੜੇ ਭਾਜਪਾ 'ਚ ਅੱਜ ਵੀ ਕਿਸਾਨਾਂ ਨੂੰ ਗਲਤ ਕਹਿ ਰਹੇ ਨੇ। ਸੋ ਇਹ ਆ ਵੀ ਜਿਹੜਾ ਤਾਂ ਇਨਸਾਨੀਅਤ ਨਾਤੇ ਸੋਚੇ, ਤਾਂ ਮੈਂ ਸਮਝਦਾ ਵੀ ਜੰਗਲ ਦਾ ਰਾਜ ਹੋ ਚੁੱਕਾ। ਅਤੇ ਵੇਖੋ ਕਿਸ ਤਰੀਕੇ ਨਾਲ ਉੱਥੇ ਬੈਰੀਅਲ ਲਾਏ ਨੇ। ਸਾਡੇ ਦੇਸ਼ ਵਾਸਤੇ, ਸਾਨੂੰ ਪੰਜਾਬ ਦੇ ਲੋਕਾਂ ਨੂੰ ਦਿੱਲੀ ਜਾਣ ਵਾਸਤੇ ਪਾਬੰਦੀਆਂ ਨੇ। ਜੇ ਕੋਈ ਦਿਨ ਆਉਂਦਾ ਤਾਂ ਸਾਨੂੰ ਪਾਬੰਦੀ ਲੱਗ ਜਾਂਦੀ ਹੈ। ਅਤੇ ਮੈਂ ਤਾਂ ਇੱਕ ਦਿਨ ਅੱਗੇ ਵੀ ਕਿਹਾ ਸੀ ਵੀ ਅਸੀਂ ਜੇ ਤੁਸੀਂ ਸਾਨੂੰ ਨਹੀਂ ਰੱਖਣਾ, ਨਾਲ ਨਹੀਂ ਰੱਖਣਾ ਚਾਹੁੰਦੇ, ਤਾਂ ਤੁਸੀਂ ਇਹ ਬੈਰੀਅਲ ਜੇ ਪੱਕੇ ਹੀ ਲਾ ਦਿਓ, ਤੁਸੀਂ ਇੱਧਰ ਨਾ ਆਓ, ਅਸੀਂ ਇੱਧਰ ਨਾ ਆਈਏ, ਤੁਸੀਂ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ ਆ। ਪਾਕਿਸਤਾਨ ਵਾਲੇ ਸਾਡੀ ਬਾਂਹ ਫੜਨਗੇ ਅਤੇ ਠੀਕ ਅਸੀਂ ਕਿਸੇ ਨਾਲ ਢੋਅ ਮੇਲਾ ਜੋੜ ਲਵਾਂਗੇ, ਤੁਸੀਂ ਸਾਡੇ ਦੀ ਜਾਨ ਬਖਸ਼ੋ ਸਾਡੀ, ਤੁਸੀਂ ਆਪਣੇ ਘਰ ਰਾਜੀ ਰਹੋ ਅਤੇ ਸਾਨੂੰ ਆਪਣੇ ਘਰ ਰਾਜੀ ਰਹਿਣ ਦਿਓ। ਵੀ ਜੇ ਤੁਹਾਨੂੰ ਇੰਨੀ ਤਕਲੀਫ ਪੰਜਾਬ ਦੇ ਲੋਕਾਂ ਤੋਂ, ਤਾਂ ਇਹਨਾਂ ਨੂੰ ਅੱਡ ਕਰ ਦਿਓ, ਵੱਖ ਕਰ ਦਿਓ, ਲੋਕ ਜਿਹੜਾ ਆਪਦਾ ਘਰ ਘੱਟ ਮੰਗਦੇ ਆਪੇ ਬਣਾ ਲੈਣਗੇ। ਇਹ ਕੋਈ ਹੈ ਇਨਸਾਨੀਅਤ? ਉਹ ਖੱਟਰ ਵਰਗੇ ਤੇ ਪਰ ਉਹਦਾ ਖੱਟਰ ਦਾ ਵੀ ਇੰਨਾ ਗੁਨਾਹ ਨਹੀਂ ਗਾ। ਸਾਡੇ ਤੀਜੇ ਕੁ ਦਿਨ ਸੰਤ ਤੁਰ ਪੈਂਦੇ ਨੇ, ਜਥੇਦਾਰ ਤੁਰ ਪੈਂਦੇ ਨੇ, ਕਈ ਹਰਿਆਣੇ ਦੇ ਸੰਤ ਜੇ ਬਣੇ, ਕਈ ਲੀਡਰ ਜੇ ਉਹਨੂੰ ਸਰੋਪੇ, ਉਹਨੂੰ ਕਿਰਪਾਨਾਂ ਦੇਣ ਤੁਰ ਪੈਂਦੇ ਨੇ।
ਕਈ ਸਾਡੇ ਮਹਾਂਪੁਰਖ ਮੋਦੀ ਨੂੰ ਸਰੋਪੋ ਤੀਜੇ ਕੁ ਦਿਨ ਨਾ ਉਹਦੇ ਨਾਲ ਚਾਹ ਚਾਹ ਪੀਂਦੇ ਨੇ, ਰੋਟੀ ਖਾਂਦੇ ਨੇ, ਪਤਾ ਨਹੀਂ ਹਾਜ਼ਮੇ ਖਰਾਬ ਨੇ ਸੰਤਾਂ ਦੇ। ਸੋ ਇਹੋ ਜਿਹੇ ਲੋਕ ਜਿਹੜੇ ਨੇ ਨਾ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਲੋਕ ਕੀ ਕਰਨਾ ਚਾਹੁੰਦੇ ਨੇ, ਕਿੱਥੇ ਕੁ ਜੇ ਖਲੋਂਦੇ ਨੇ। ਇੱਕ ਬੰਨੇ ਉਹ ਇੰਨੇ ਅੱਤਿਆਚਾਰੀ ਲੋਕ ਨੇ, ਇੰਨੀ ਪੰਜਾਬ ਦੇ ਲੋਕਾਂ ਦਾ ਨਫ਼ਰਤ ਕੀਤੀ ਜਾ ਰਹੀ ਹੈ, ਤੁਸੀਂ ਯਾਰ ਉਹਨਾਂ ਦੇ ਗਲ 'ਚ ਸਰੋਪੇ ਜਾ ਕੇ ਪਾਉਂਦੇ। ਉਹ ਆਖੇ ਮੈਂ ਸੰਤ ਜਰਨੈਲ ਸਿੰਘ ਦੀ ਫੋਟੋ ਲੱਗੀ ਆ ਸਮਾਗਮ 'ਚ ਤੇ ਮੈਂ ਨਹੀਂ ਉੱਥੇ ਜਾਣਾ। ਖੱਟੜ ਨੇ ਤੁਸੀਂ ਪੜ੍ਹਿਆ ਹੋਣਾ, ਤੁਹਾਨੂੰ ਪਤਾ ਹੀ ਹੈ। ਉਹਨੇ ਆਖਿਆ ਤੇ ਸੰਤ ਜਰਨੈਲ ਸਿੰਘ ਦੀ ਫੋਟੋ ਲੱਗੀ, ਮੈਂ ਨਹੀਂ ਇਸ ਸਮਾਗਮ 'ਚ ਜਾਣਾ। ਤਾਂ ਮੁੰਡਿਆਂ ਨੇ ਆਖਿਆ ਨਾ ਜਾ, ਖਾ ਖਸਮਾਂ ਨੂੰ ਵਾਪਸ ਚਲਾ ਜਾ। ਅਤੇ ਥੋੜ੍ਹੇ ਦਿਨ ਹੋਏ ਤੇ ਸਾਡੇ ਬੰਦੇ ਗਏ, ਮੈਂ ਹੁਣ ਨਾਂ ਕੀ ਲਵਾਂ ਉਹਨਾਂ ਦਾ, ਸਾਡੇ ਹੀ ਆਗੂ ਲੋਕ ਉਹਦੇ ਗਲ 'ਚ ਸਿਰੋਂ ਪਾਓ, ਉਹਨੂੰ ਤਲਵਾਰ ਦਿੱਤੀ, ਭੇਟ ਕੀਤੀ। ਜਿਹੜੇ ਕਹਿੰਦੇ ਨੇ ਅਸੀਂ ਸੰਤਾਂ ਦੇ ਖਾਸ ਖਾਸ ਆ, ਉਹਨੂੰ ਖੱਟੜ ਨੂੰ ਸਰੋਪੇ ਦੇਣ ਤੁਰ ਪਏ। ਅਤੇ ਤੁਸੀਂ ਕਿੱਥੋਂ ਕੋਈ ਲਓ ਲਓਗੇ ਇਨਸਾਫ, ਕਿੱਥੋਂ ਭਾਲਦੇ ਹੋ ਤੁਸੀਂ? ਇਸ ਕਰਕੇ ਕਮਜ਼ੋਰੀ ਸਾਡੇ ਲੋਕਾਂ ਵਿੱਚ ਇੰਨੀ ਆ ਚੁੱਕੀ ਹੈ। ਪਰ ਜੋ ਕੁਝ ਸੈਂਟਰ ਕਰ ਰਿਹਾ ਜਾਂ ਖੱਟੜ ਹੋਰੀ ਕਰ ਰਹੇ ਨੇ ਪੰਜਾਬ ਨਾਲ, ਪੰਜਾਬ ਦੀ ਕਿਸਾਨੀ ਨਾਲ, ਇਹ ਬਹੁਤ ਵੱਡਾ ਅਨਿਆਂ ਹੈ, ਧੱਕਾ ਹੈ। ਕਿਸਾਨਾਂ ਦੇ ਹੱਕ ਜਿਹੜੇ ਨੇ ਉਹ ਦੇਣੇ ਚਾਹੀਦੇ ਨੇ।
ਬਹੁਤ ਧੰਨਵਾਦ ਬਾਬਾ ਜੀ ਤੁਹਾਡਾ। ਬਾਬਾ ਰਾਮ ਸਿੰਘ ਜੀ ਹੁਣਾਂ ਨੇ ਜਿਹੜੀ ਸਾਰੀ ਬੀਤੀ ਦਾ ਮਤਲਬ ਦੱਸ ਦਿੱਤਾ ਹੈਗਾ ਵੀ ਕਿਸ ਤਰ੍ਹਾਂ ਦਾ ਜਿਹੜਾ ਰੋਲ ਆ ਸਰਕਾਰਾਂ ਨਿਭਾ ਰਹੀਆਂ। ਸਭ ਤੋਂ ਵੱਡਾ ਨੁਕਸ ਸਾਡੇ ਆਪਣੇ ਲੋਕਾਂ ਦੇ ਵਿੱਚ ਆ, ਜਿਹੜੇ ਵਾਰ-ਵਾਰ ਜਿਹੜੇ ਸਾਡੇ ਨਾਲ ਵਾਅਦਾ ਕਰਕੇ ਮੁੱਕਰ ਜਾਈਏ, ਅਸੀਂ ਉਹਨਾਂ ਦੀ ਝੋਲੀ ਫਿਰ ਜਾ ਕੇ ਪੈਂਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਅਤੇ ਸਾਡਾ ਜਿਹੜਾ ਪੇਜ ਹੈ ਫੋਲੋ ਕਰੋਗੇ।